ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਤੋਂ ਬਾਅਦ ਵਿੱਚ ਜੋ ਵਰਤਾਰਾ ਅਖੌਤੀ ਸਿੱਖ ਲੀਡਰਾਂ ਦੇ ਵਿੱਚ ਵਰਤਿਆ, ਉਹ ਕਿਉਂ ਸਾਡੀ ਕੌਮ ਦਾ ਨੁਕਸਾਨ ਕਰਦਾ ਹੈ ਤੇ ਕਿਉਂ ਉਹ ਪੈਦਾ ਹੋਏ ਜਿਹੜੇ ਕੌਮ ਦਾ ਨੁਕਸਾਨ ਅੱਜ ਤੱਕ ਕਰ ਰਹੇ ਨੇ, ਉਹ ਕੌਣ ਨੇ ਲੋਕ? ਥੋੜ੍ਹਾ ਜਿਹਾ ਧਿਆਨ ਦਿਓ। ਕਈ ਵਾਰੀ ਇਹ ਸ਼ੰਕਾ ਹੁੰਦੀ ਹੈ ਵੀ ਤੁਸੀਂ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੈ ਉਹਦੇ ਤੇ ਗੱਲ ਕਰ ਰਹੇ ਹੋ, ਉਹ ਤਾਂ ਹੋ ਰਹੀ ਹੈ ਜੀ। ਮੈਂ ਗੱਲ ਉਹਨਾਂ ਲੋਕਾਂ ਦੀ ਕਰਦਾ ਜਿਹੜੇ 1849 ਤੋਂ ਬਾਅਦ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਆਪਣੀ ਜ਼ੁਬਾਨ ਤੋਂ ਲਗਾਤਾਰ ਬੋਲ ਰਹੇ ਹੈ। ਉਹ ਉਹ ਲੋਕ ਨੇ ਜਿਨ੍ਹਾਂ ਨੇ ਯੂਥ ਨੂੰ ਰਾਜਨੀਤੀ ਦਾ ਕੋਈ ਗੁਣ ਨਹੀਂ ਦਿੱਤਾ, ਸਿੱਖ ਇਤਿਹਾਸ ਦਾ ਕੋਈ ਸਿਧਾਂਤ ਨਹੀਂ ਸਮਝਾਇਆ, ਕਿਸੇ ਵੀ ਨੌਜਵਾਨ ਨੂੰ ਇਹ ਨਹੀਂ ਕਿਹਾ ਕਿ ਤੂੰ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹਾ ਹੋ ਤੇ ਕੁਝ ਸਮਾਂ ਆਪਣੇ ਕੌਮ ਲਈ, ਆਪਣੇ ਪੰਜਾਬ ਲਈ ਕੱਢ। ਜਾਂ ਇਹ ਕਹਿ ਸਕਦੇ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜੇ ਤੁਸੀਂ ਖੁਦ ਰਣਜੀਤ ਸਿੰਘ ਦੀ ਗੱਲ ਕਰੋਗੇ, ਉਹ ਵਧੀਆ ਸ਼ਾਸਕ ਯਾਨੀ ਕਿ ਵਧੀਆ ਲੀਡਰ ਪੈਦਾ ਨਹੀਂ ਕਰ ਸਕਿਆ। ਉਹਦੀ ਮੌਤ ਤੋਂ ਬਾਅਦ ਜਿੰਨੀਆਂ ਮੌਤਾਂ, ਜਿੰਨੇ ਕਤਲ ਉਹਦੇ ਆਪਣੇ ਪਰਿਵਾਰ ਵਿੱਚ, ਆਪਣੇ ਘਰ ਵਿੱਚ ਹੋਏ ਨੇ, ਸ਼ਾਇਦ ਹੀ ਇਹ ਕੋਈ ਰਿਕਾਰਡ ਤੋੜ ਸਕੇ ਜਾਂ ਕਿਤੇ ਹੋਰ ਇਹੋ ਜਿਹੀਆਂ ਘਟਨਾ ਵਾਪਰੀਆਂ ਹੋਣ, ਜੋ ਕੁਛ ਉਹਦੇ ਰਾਜ ਵਿੱਚ, ਉਹਦੇ ਘਰ ਵਿੱਚ ਵਾਪਰਿਆ, ਇਹ ਸੱਚਾਈ ਹੈ। ਤੇ ਹੁਣ ਜਿਹੜੇ ਅਖੌਤੀ ਲੀਡਰ ਨੇ ਨਾ ਹੁਣ ਵਾਲੇ, ਇਹਨਾਂ ਵਿੱਚ ਜੇ ਤੁਸੀਂ ਸਿਮਰਨਜੀਤ ਮਾਨ ਦੀ ਗੱਲ ਕਰ ਲਓਗੇ, ਅੰਮ੍ਰਿਤਪਾਲ ਵਰਗੇ ਹੋ ਗਏ, ਕੁਝ ਖਾਲਿਸਤਾਨੀ ਨੇ, ਬਾਦਲ ਕੇ ਵਿੱਚ ਹੀ ਆਉਂਦੇ, ਇਹ ਪਾਸੇ ਨਹੀਂ ਰਹਿ ਸਕਦੇ। ਇਹਨਾਂ ਲੋਕਾਂ ਨੇ ਇੱਕ ਇਹੋ ਜਿਹਾ ਹਊਆ ਬਣਾ ਕੇ ਯੂਥ ਦੇ ਸਿਰ ਤੇ ਰੱਖ ਦਿੱਤਾ। ਮੈਂ ਸਿੱਧੀ ਜਿਹੀ ਗੱਲ ਕਹਿ ਦਵਾਂ, ਆਮ ਲੋਕਾਂ ਨੂੰ ਵੀ ਪਤਾ ਲੱਗ ਜੇ ਵੀ ਜੇ ਕਿਸੇ ਨੇ ਰਾਜਨੀਤੀ ਵਿੱਚ ਆਉਣਾ ਹੋਵੇ, ਕਿਸੇ ਨੇ MLA ਬਣਨਾ ਹੋਵੇ, ਮੰਤਰੀ ਬਣਨਾ ਹੋਵੇ, ਤਾਂ ਉਹਨੂੰ ਰਾਜਨੀਤੀ ਵਿੱਚ ਆਉਣ ਵਾਸਤੇ ਕਿਸੇ ਡਿਗਰੀ ਦੀ ਲੋੜ ਨਹੀਂ ਹੈਗੀ। ਬਸ ਉਹ ਇੱਕ ਅੱਧਾ ਬੰਦਾ ਮਾਰ ਦੇਵੇ, ਜੇਲ੍ਹ ਚਲਾ ਜਾਵੇ ਤੇ ਉਦੋਂ ਬਾਅਦ ਜਿਹੜੇ ਪੰਪ ਦੇ ਕੇ ਬੰਦੇ ਮਰਵਾਉਣ ਵਾਲੇ ਨੇ, ਉਹ ਫਿਰ ਯੋਧਾ ਬਣਾ ਕੇ ਪੇਸ਼ ਕਰ ਦੇਣਗੇ। ਤੇ ਉਦੋਂ ਬਾਅਦ ਦੇ ਵਿੱਚ ਜੇ ਤਾਂ ਉਹ ਰਿਹਾਅ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਉਹਦੇ ਨਾਂ ਤੇ ਇਲੈਕਸ਼ਨ ਲੜਾਉਣ ਵਾਸਤੇ ਕੋਈ ਬੰਦਾ ਲੱਭ ਲੈਣਗੇ। ਆਹ ਕਰਤੂਤਾਂ ਨੇ ਸਾਡੇ ਅਖੌਤੀ ਪੰਥਕ ਲੀਡਰਾਂ ਦੀਆਂ, ਜਿਹੜੀਆਂ ਅੱਜ ਕਰ ਰਹੇ ਨੇ। ਅੱਛਾ, ਪਹਿਲਾਂ ਮੈਂ ਗੱਲ ਕਰੀ ਸੀ ਵੀ ਕਹਿਣਗੇ ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰਦੇ ਹੋ। ਹਾਂ, ਕਰਦੇ ਹਾਂ ਜੀ ਆਪਾਂ। ਇੰਨੀ ਕੁ ਰਾਜਨੀਤੀ ਤਾਂ ਆ ਗਈ ਵੀ ਬਦਲਣਾ ਪੈ ਜਾਂਦਾ ਕਈ ਵਾਰੀ, ਇਸੇ ਵੀਡੀਓ ਵਿੱਚ ਬਦਲਦੇ ਹਾਂ ਆਪਾਂ। ਕਹਿ ਰਹੇ ਹਾਂ, ਹਾਂ ਵੀ ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰਦੇ ਹਾਂ। ਜਿਹੜਾ ਸਨੀ ਦਾ ਭਰਾ ਹੈ ਮਨਦੀਪ ਸਿੰਘ, ਉਹਦੀ ਕੀ ਕੁਰਬਾਨੀ ਹੈ? ਕੁਰਬਾਨੀ ਕੀ ਹੈ ਉਹਦੀ? ਇੱਕ ਤਾਂ ਉਹਦੇ ਭਰਾ ਨੇ ਸੰਧੀਰ ਸੂਰੀ ਦਾ ਕਤਲ ਕੀਤਾ ਗੋਲੀਆਂ ਮਾਰ ਕੇ, ਉਹ ਵੀ ਉਸ ਸਮੇਂ ਵਿੱਚ ਜਿੱਥੇ ਕਾਨੂੰਨ ਦੀ ਕੋਈ ਉਲੰਘਣਾ ਨਹੀਂ ਕਰ ਸਕਦਾ, ਉਸ ਸਮੇਂ ਦੇ ਵਿੱਚ ਉਹ ਜੇਲ੍ਹ ਚਲਾ ਗਿਆ। ਜੇਲ੍ਹ ਵਿੱਚ ਝਗੜਾ ਹੋਇਆ, ਇੰਸਪੈਕਟਰ ਸੂਬਾ ਸਿੰਘ ਦੇ ਸਿਰ ਵਿੱਚ ਕੁਛ ਮਾਰਿਆ, ਉਹਦੀ ਮੌਤ ਹੋ ਗਈ। ਤੇ ਉੱਥੋਂ ਸਾਡੇ ਜਿਹੜੇ ਬਾਹਰ ਬੈਠੇ ਘੜੱਮ ਚੌਧਰੀ ਅਖੌਤੀ ਪੰਥਕ ਲੀਡਰ ਨੇ, ਉਹਨੇ ਪੋਸਟਾਂ ਪਾਈਆਂ, ਇੰਟਰਵਿਊ ਕੀਤੀਆਂ, ਯੋਧਾ ਬਣਾ ਕੇ ਪੇਸ਼ ਕਰਤਾ। ਇੱਕ ਬੇਨਤੀ ਸੁਣਿਓ ਜੀ ਧਿਆਨ ਨਾਲ। ਸਿਮਰਨਜੀਤ ਮਾਨ ਨੇ ਨਾ ਇੰਨੇ ਕੁ ਮੁੰਡੇ ਮਰਵਾਏ ਨੇ, ਤੁਸੀਂ KPS Gill ਨੂੰ ਵੀ ਭੁੱਲ ਜਾਓਗੇ, ਕਿਉਂਕਿ ਉਹ ਤਾਂ ਇੱਕ ਪੁਲਿਸ ਅਫਸਰ ਸੀਗਾ। ਕਹਿ ਦਿੱਤਾ ਵੀ ਫੇਕ ਐਨਕਾਊਂਟਰ ਕੀਤੇ ਆ, ਇਹ ਕਹਿ ਦਿੱਤਾ, ਪਰ ਜਿਹੜੇ ਮੁੰਡੇ ਸਿਮਰਨਜੀਤ ਮਾਨ ਵਰਗਿਆਂ ਨੇ ਮਰਵਾਏ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ ਮਰਵਾਏ ਨੇ, ਉਹਦੀ ਲਿਸਟ ਉਦੋਂ ਵੀ ਲੰਬੀ ਹੈ ਜੀ। ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ।
ਜੇ ਤੁਸੀਂ ਤਾਜ਼ਾ ਤਾਜ਼ਾ ਆਹ 2-4 ਸਾਲ ਦੇ ਵਿੱਚ ਵਿੱਚ ਦੇਖੋਗੇ ਕੀ ਹੋਇਆ। ਦੀਪ ਸਿੱਧੂ ਦੀ ਮੌਤ, ਭਾਵੇਂ ਐਕਸੀਡੈਂਟ ਕਿਹਾ ਗਿਆ, ਸਿੱਧੂ ਮੂਸੇਵਾਲੇ ਦੀ ਮੌਤ, ਗੈਂਗਸਟਰਾਂ ਨੇ ਕਤਲ ਕੀਤਾ ਹੈ ਸਿੱਧੂ ਮੂਸੇਵਾਲੇ ਦਾ, ਇਹ ਸੱਚਾਈ ਹੈ। ਤੇ ਇਹ ਲਾਹਾ ਕਿਹਨੇ ਲਿਆ? ਸਿਮਰਨਜੀਤ ਮਾਨ ਨੇ ਲਿਆ। ਤੇ ਹੁਣ ਸੂਰੀ ਦਾ ਕਤਲ ਹੋਇਆ, ਇਹ ਤਾਂ ਹਾਲੇ ਕੁਦਰਤ ਵੱਲੋਂ ਪੁਲਿਸ ਨੇ ਫਟਾਫਟ ਉਹਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਕਰਕੇ ਜੇਲ੍ਹ ਵਿੱਚ ਭੇਜਤਾ। ਜੇ ਕਿਤੇ ਉਹ ਭਗੌੜਾ ਭਗੂੜਾ ਹੋ ਜਾਂਦਾ ਤਾਂ ਉਹਦਾ ਵੀ ਕਤਲ ਇਹਨਾਂ ਨੇ ਬਾਹਰ ਦੀ ਬਾਹਰ ਕਰ ਦੇਣਾ ਸੀ। ਫਿਰ ਏਜੰਸੀਆਂ ਦੇ ਮੱਥੇ ਮੜ੍ਹਨਾ ਸੀ, ਸਰਕਾਰਾਂ ਤੇ ਦੋਸ਼ ਲਾਉਣੇ ਸੀ। ਇਦਾਂ ਹੀ ਹੋਇਆ ਇਹ। ਅੰਮ੍ਰਿਤਪਾਲ ਵੀ ਭਗੌੜਾ ਹੋਇਆ ਫਿਰਦਾ ਸੀ, ਭੱਜ ਗਿਆ ਸੀ। ਉਹਨੂੰ ਥੋੜ੍ਹਾ ਬਹੁਤਾ ਸਮਝ ਹੈਗੀ ਸੀ ਵੀ ਹਾਂ, ਜੇ ਇਹਨਾਂ ਧੱਕੇ ਚੜ੍ਹ ਗਿਆ ਤਾਂ ਮੈਨੂੰ ਮਾਰ ਦੇਣਗੇ। ਹੋਣਾ ਇਦਾਂ ਹੀ ਸੀ ਉਸ ਵਕਤ ਵੀ। ਜਿਹੜੇ ਬਘੇਲੇ ਵਰਗੇ ਕਤੀੜ ਅਮਰੀਕਾ ਬੈਠੇ ਆ ਨਾ, ਇਹਦੀ ਪੂਰੀ ਪਲੈਨਿੰਗ ਸੀ ਉਸ ਵਕਤ ਵੀ ਜੇ ਅੰਮ੍ਰਿਤਪਾਲ ਦਾ ਕਤਲ ਹੋ ਜੇ ਤਾਂ ਫਿਰ ਅਸੀਂ ਅਮਰੀਕਾ ਵਿੱਚ ਪੱਕੇ ਹੋ ਜਾਵਾਂਗੇ ਔਰ ਸਾਡੀਆਂ ਚਿੱਠੀਆਂ ਵੱਧ ਤੋਂ ਵੱਧ ਵਿਕਣਗੀਆਂ ਵੀ ਪੰਜਾਬ ਦੇ ਹਾਲਾਤ ਖਰਾਬ ਨੇ, ਉੱਥੇ ਪੁਲਿਸ ਧੱਕਾ ਕਰਦੀ ਹੈ, ਉੱਥੇ ਸਰਕਾਰ ਧੱਕਾ ਕਰਦੀ ਹੈ, ਸਾਡਾ ਕਾਰੋਬਾਰ ਵਧੂਗਾ। ਆਹ ਲੱਛਣ, ਆਹ ਕਰਤੂਤਾਂ ਨੇ ਇਹਨਾਂ ਦੀ। ਸਿਮਰਨਜੀਤ ਮਾਨ ਨੇ, ਪ੍ਰਕਾਸ਼ ਚੰਦ ਬਾਦਲ ਨੇ, ਠੀਕ ਹੈ, ਇਹਨਾਂ ਦੋ ਬੰਦਿਆਂ ਨੇ, ਖਾਲਿਸਤਾਨੀ ਵਿੱਚ ਹੀ ਆਉਂਦੇ ਆ, ਬਥੇਰੇ ਨਾਂ ਨੇ ਜੇ ਤੁਸੀਂ ਲੈਣਾ ਸ਼ੁਰੂ ਕਰੋਗੇ। 1849 ਤੋਂ ਬਾਅਦ ਵਿੱਚ ਇੱਕ ਵੀ ਬੰਦਾ ਦੱਸ ਦਿਓ ਵੀ ਜਿਹੜਾ ਵਧੀਆ ਰਾਜਨੀਤੀ ਕੌਮ ਲਈ, ਪੰਜਾਬ ਲਈ ਕਰਨ ਦੇ ਲਾਇਕ ਹੋਵੇ, ਯੋਗ ਹੋਵੇ, ਦੱਸ ਦਿਓ ਤੁਸੀਂ। ਬਸ ਜਿਹਨੇ ਕਿਸੇ ਦਾ ਕਤਲ ਕਰਤਾ, ਉਹ ਲੀਡਰ ਹੈ। ਇਹਨਾਂ ਨੇ ਪਹਿਲਾਂ ਘੱਟੋ ਘੱਟ ਜੇ ਬਹੁਤਾ ਨਹੀਂ 30 ਸਾਲ ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ, ਬਲਵੰਤ ਸਿੰਘ ਰਾਜੋਆਣੇ ਵਰਗਿਆਂ ਨੂੰ, ਦਵਿੰਦਰਪਾਲ ਭੁੱਲਰ ਵਰਗਿਆਂ ਨੂੰ, ਜਿਹੜੇ ਵੀ ਬੰਦੀ ਸਿੰਘ ਬੈਠੇ ਨੇ, ਉਹਨਾਂ ਨੂੰ ਵਰਤਿਆ ਪਹਿਲਾਂ, ਇਹਨਾਂ ਨੇ ਵਰਤਿਆ। ਹੁਣ ਪਤਾ ਲੱਗ ਗਿਆ ਵੀ ਉਹ 50 ਤੋਂ ਟੱਪੇ ਹੋਏ ਨੇ, ਕੋਈ 60 ਦੇ ਲਵੇ, ਕੋਈ 60 ਤੋਂ ਟੱਪਿਆ ਹੋਇਆ, ਵੀ ਉਹ ਹੁਣ ਵਰਤੇ ਨਹੀਂ ਜਾ ਸਕਦੇ। ਵੀ ਹੁਣ ਜਿਹੜੇ ਯੰਗ ਮੁੰਡੇ ਨੇ, ਉਹਨਾਂ ਨੂੰ ਪੰਪ ਦਿਓ, ਉਹਨਾਂ ਤੋਂ ਬੰਦੇ ਮਰਵਾ ਦਿਓ ਜਾਂ ਉਹਨਾਂ ਨੂੰ ਮਰਵਾ ਦਿਓ, ਫਿਰ ਰਾਜਨੀਤੀ। ਯਾਨੀ ਕਿ ਆਹ ਕਰਤੂਤਾਂ ਨੇ ਇਹਨਾਂ ਪੰਥਕ ਲੀਡਰਾਂ ਦੀਆਂ। ਤੇ ਯੂਥ ਨੂੰ ਬੇਨਤੀ ਹੈ, ਜੇ ਤੁਸੀਂ ਰਾਜਨੀਤੀ ਵਿੱਚ ਆਉਣਾ ਹੈ ਨਾ, ਇਹ ਜ਼ਰੂਰੀ ਨਹੀਂ ਵੀ ਤੁਸੀਂ ਪੰਥ ਦੇ ਨਾਤੇ ਆਉਣਾ। ਤੁਸੀਂ ਰਾਜਨੀਤੀ ਸਿੱਖ ਕੇ ਗਰਾਊਂਡ ਲੈਵਲ ਤੇ ਲੋਕਾਂ ਦੇ ਜਿਹੜੇ ਭਾਵ ਨੇ, ਲੋਕਾਂ ਦੇ ਕਿਰਦਾਰ, ਲੋਕ ਕੀ ਚਾਹੁੰਦੇ ਨੇ, ਉਹ ਸਭ ਕੁਝ ਜਾਣਕਾਰੀ ਲੈ ਕੇ ਤੁਸੀਂ ਰਾਜਨੀਤੀ ਵਿੱਚ ਆ ਸਕਦੇ ਹੋ, ਜੇ ਤੁਸੀਂ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ। ਇਹ ਜ਼ਰੂਰੀ ਨਹੀਂ ਵੀ ਜਿੱਦਾਂ ਇਹ ਘੜੱਮ ਚੌਧਰੀ ਤੁਹਾਨੂੰ ਪੰਪ ਦੇ ਕੇ ਬੰਦੇ ਮਰਵਾ ਰਹੇ ਨੇ, ਗਲਤ ਕੰਮ ਕਰਵਾ ਰਹੇ ਨੇ, ਵੀ ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਰਾਜਨੀਤੀ ਵਿੱਚ ਆਉਣਾ। ਬਥੇਰੇ ਲੀਡਰ ਨੇ ਜਿਹੜੇ ਪੜ੍ਹ ਲਿਖ ਕੇ, ਰਾਜਨੀਤੀ ਸਿੱਖ ਕੇ ਲੋਕਾਂ ਦੇ ਵਿੱਚ ਆਏ, ਵੱਡੇ ਵੱਡੇ ਲੀਡਰ ਬਣ ਗਏ, ਰਾਸ਼ਟਰਪਤੀ ਤੱਕ ਬਣ ਗਏ। ਉਹਨਾਂ ਲੋਕਾਂ ਦੀ ਰੀਸ ਕਰ ਲਓ। ਨਹੀਂ ਜੇ ਇਹ ਅਖੌਤੀ ਪੰਥਕ ਠੇਕੇਦਾਰਾਂ ਦੇ ਪਿੱਛੇ ਲੱਗ ਕੇ ਇਹ ਕਰਤੂਤਾਂ ਕਰਦੇ ਰਹੋਗੇ ਨਾ, ਤਾਂ ਚੇਤੇ ਰੱਖਿਓ, ਸਾਡੇ ਯੂਥ ਦਾ ਮਲੀਆ ਮੇਟ ਇਹਨਾਂ ਨੇ ਪਹਿਲਾਂ ਬਹੁਤ ਕੀਤਾ ਤੇ ਹੁਣ ਵੀ ਕਰਕੇ ਰੱਖ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।